ਭਾਗ ਸੱਤਵਾਂ। ਦਿਨ ਦਾ ਛਪਾਅ, ਉੱਤੋਂ ਘਟਾ-ਟੋਪ ਹੋਇਆ ਬੱਦਲ, ਕਿਤੇ-ਕਿਤੇ ਡਿੱਗਦੀ ਕਣੀ ਨਾਲ ਉੱਡੀ ਧਰਤੀ ਦੀ ਖ਼ੁਸ਼ਬੂ। ਭਿੱਜੀ-ਭਿੱਜੀ ਤੁਰੀ ਆਉਂਦੀ ਆਥਣ। ਭਾਨੋ ਚੁੱਲ੍ਹੇ ਮੂਹਰੇ ਬੈਠੀ ਰੋਟੀਆਂ ਲਾਹ ਰਹੀ ਸੀ। ਬਿੰਦੇ-ਝੱਟੇ ਆਉਂਦੇ ਹਵਾ ਦੇ ਬੁੱਲੇ ਨਾਲ ਗਿੱਲੇ ਗੋਹਿਆਂ ਦੀ ਚੁੱਲ੍ਹੇ ਵਿੱਚ ਅੱਗ ਕਦੇ ਬਲ ਪੈਂਦੀ ਤੇ ਕਦੇ ਬੁਝ ਜਾਂਦੀ। ਆਟਾ ਤਿੜਕਿਆ। ਭਾਨੋ ਨੂੰ ਖ਼ਿਆਲ ਆਇਆ, ਕੋਈ ਪ੍ਰਾਹੁਣਾ ਆਊ, ਪਰ ਸਾਡੇ ਕੀਹਨੇ ਆਉਣਾ? ਉਸ ਨੇ ਆਪ ਹੀ ਸੋਚ ਲਿਆ। ਗੱਲ ਅਜੇ ਉਸ ਦੇ ਮਨ ਵਿੱਚ ਹੀ ਸੀ, ਜਦੋਂ ਕਰਤਾਰੀ ਹੱਥ ਵਿੱਚ ਝੋਲਾ ਫੜੀ ਬਾਰ ਵਿੱਚ ਆ ਵੜੀ। ਕਰਤਾਰੀ ਦਾ ਸਰੀਰ ਛਾਂਟਵਾਂ, ਕੱਦ ਨਰੈਣ ਵਾਂਗ ਹੀ ਮਧਰਾ ਸੀ, ਪਰ ਉਸ ਦੇ ਮੂੰਹ ਉੱਤੇ ਚੰਗੀ ਰੌਣਕ ਸੀ, ਜਿਵੇਂ ਰੱਜਦੇ-ਖਾਂਦੇ ਘਰ ਦੀ ਨੂੰਹ-ਧੀ ਹੋਵੇ। ਸੀਟ ਦੀ ਸਲਵਾਰ, ਚਿੱਟੀ ਲੀਲਨ ਦੀ ਕਮੀਜ਼ ਤੇ ਉੱਤੇ ਬੂਟਿਆਂ ਵਾਲੀ ਵੈਲ ਦੀ ਚੁੰਨੀ ਲਈ ਹੋਈ ਸੀ। ਭਾਨੋ ਵੱਲ ਦੇਖ ਕੇ ਉਹ ਇੱਕ ਪਲ ਸ਼ਸ਼ੋਪੰਜ ਜਿਹੀ ਵਿੱਚ ਖੜ੍ਹੀ ਰਹੀ। ਜੁੱਤੀ ਕੋਲੇ-ਕੋਲ ਲਾਹ, ਝੋਲਾ ਸੰਦੂਕ ਉੱਤੇ ਧਰ ਉਹ ਬੋਲੀ, "ਕੁੜੇ ਸੌ, ਤੂੰ ਕਿੱਥੋਂ ਐਂ? ਮੇਰੀ ਤਾਂ ਤੂੰ ਸਿਆਣ ਵਿੱਚ ਨੀ ਆਈ।" "ਮੈਂ, ਮੈਂ ਬੀਬੀ ਭਾਨੋ ਆਂ।" ਭਾਨੋ ਨੇ ਕਰਤਾਰੀ ਦਾ ਨਰੈਣ ਨਾਲ ਮੜੰਗਾ ਮਿਲਦਾ ਦੇਖ ਕੇ ਕਿਹਾ ਤੇ ਉੱਠ ਕੇ ਮੱਥਾ ਟੇਕਿਆ। "ਜਿਉਂਦੀ-ਵੱਸਦੀ ਰਹਿ, ਰੱਬ ਤੈਨੂੰ ਭਾਗ ਲਾਵੇ, ਬੁੱਢ ਸੁਹਾਗਣ ਹੋਵੇਂ, ਰੱਬ ਤੈਨੂੰ ਬੱਚਾ ਦੇਵੇ। ਨਰੈਣ ਰਾਜ਼ੀ ਐ?" "ਹਾਂ, ਰਾਜ਼ੀ ਐ। ਕਈ ਵਾਰ ਤੇਰੀਆਂ ਬੀਬੀ ਗੱਲਾਂ ਕਰਦਾ ਹੁੰਦਾ।" ਭਾਨੋ ਨੇ ਤੌੜੀ ਵਿੱਚੋਂ ਦੁੱਧ ਕੱਢ ਕੇ ਵਿੱਚ ਪੱਕਾ ਮਿੱਠਾ ਪਾ ਕੇ ਛੰਨਾ ਕਰਤਾਰੀ ਅੱਗੇ ਲਿਆ ਧਰਿਆ। "ਕੁੜੇ ਸੌ, ਦੁੱਧ ਦੀ ਤਾਂ ਏਨੀ ਲੋੜ ਨੀ ਸੀ।" ਕਹਿੰਦਿਆਂ ਕਰਤਾਰੀ ਨੇ ਛੰਨਾ ਆਪਣੇ ਝੋਨੇ ਦੇ ਲੜ ਉੱਤੇ ਧਰ ਲਿਆ ਤੇ ਘੁੱਟ-ਘੁੱਟ ਕਰਕੇ ਪੀਣ ਲੱਗੀ। "ਅਸੀਂ ਤਾਂ ਯੂਪੀ ਕਾਹਦੇ ਵਗ ਗਏ, ਭੈਣ-ਭਾਈਆਂ ਨੂੰ ਮਿਲਣੋਂ ਵੀ ਰਹਿ ਗਏ। ਨਰੈਣ ਕੋਹੜੀ ਐਡਾ ਘੌਲੀ ਐ?" "ਊਂ ਨੀ ਬਈ, ਕਦੇ ਕਾਟ ਈ ਪਾ ਦੇ। ਹੁਣ ਵੀ ਕਦੋਂ ਦੀ ਤਕਾਉਂਦੀ ਸੀ, ਪਰ ਘਰਾਂ ਦੇ ਖਝਲਣ ਵਿੱਚੋਂ ਨਿਕਲਣ ਕਿਹੜਾ ਹੁੰਦੈ। ਇਹ ਤਾਂ ਤੂੰ ਵਾਹਲਾ ਈ ਚੰਗਾ ਕੀਤਾ ਬੀਬੀ।" ਭਾਨੋ ਨੇ ਸਬਜ਼ੀ ਲਈ ਆਲੂ ਛਿੱਲਦਿਆਂ ਕਿਹਾ। "ਕੁੜੇ ਸੌ, ਬੀਬੋ ਆਪਣੀ ਬੀਬੀ ਮੰਗੀ ਐ ਗੁਆਰੇ, ਵਿਆਹ ਕਰਨਾ ਸੀ। ਮੈਂ ਕਿਹਾ ਇੱਥੇ ਪਰਦੇਸਾਂ ਵਿੱਚ ਆਪਣਾ ਕੌਣ ਐ? ਮੈਂ ਤਾਂ ਹੋਰ ਨੀ ਆਪਣੇ ਪੇਕੀਂ ਜਾ ਕੇ ਦੇ ਦੂੰ ਚਾਰ ਭੁਆਣੀਆਂ। ਉਹ ਆਪ ਤਾਂ ਆਖਦਾ ਸੀ ਲਾਟ ਮਾਜਰੇ ਈ ਚੱਲਦੇ ਆਂ। ਮੈਂ ਕਿਹਾ ਕੀ ਸ਼ਰੀਕਾਂ ਦੇ ਭਾਂਡੇ ਪੈਂਦੇ ਫਿਰਾਂਗੇ, ਚੰਗਾ-ਮਾੜਾ ਆਪਣੇ ਭਾਈ ਦਾ ਘਰ ਈ ਚੰਗਾ।" "ਜੀ ਸਦਕੇ ਬੀਬੀ, ਹੋਰ ਭੈਣ-ਭਾਈ ਹੁੰਦੇ ਈ ਕਾਹਦੇ ਲਈ ਨੇ?" ਭਾਨੋ ਨੇ ਆਲੂਆਂ ਦੀ ਸਬਜ਼ੀ ਨੂੰ ਤੜਕਾ ਲਾਉਂਦਿਆਂ ਕਿਹਾ। "ਕੁੜੇ ਬਹੂ, ਹੱਥਾਂ ਦੀ ਤਾਂ ਤੂੰ ਸੁਨਹਿਰੀ ਲੱਗਦੀ ਐਂ।" ਕਰਤਾਰੀ ਨੇ ਘਰ ਦੀ ਕਾਇਆ ਪਲਟੀ ਦੇਖਦਿਆਂ ਕਿਹਾ।
ਭਾਨੋ ਚੁੱਪ ਰਹੀ। "ਕਿਹੜੇ ਥਾਉਂ ਨੇ ਪੇਕੇ ਤੇਰੇ? ਭੜੀ ਕੇ ਕੋਟਲੇ ਸੀ?" ਭਾਨੋ ਨੇ ਨਿੰਮੋਝੂਣੀ ਆਵਾਜ਼ ਵਿੱਚ ਕਿਹਾ। "ਚੱਲ ਕੋਈ ਨੀਂ, ਬੰਦੇ ਦੇ ਕੀ ਵੱਸ ਐ, ਜਿਵੇਂ ਲਿਖਿਆ ਤਿਵੇਂ ਭੋਗਣਾ।" ਕਰਤਾਰੀ ਨੇ ਜਿਵੇਂ ਉਸ ਦੇ ਅੰਦਰਲੀ ਗੱਲ ਸਮਝਦਿਆਂ ਆਖਿਆ। ਤੜਕਾ ਲਾ ਕੇ ਭਾਨੋ ਸ਼ੱਕਰ ਛਾਣ ਕੇ ਬੈਠ ਗਈ। "ਕੁੜੇ ਬਹੂ, ਮਿੱਠੇ ਨੂੰ ਮੈਂ ਕੋਈ ਓਪਰੀ ਆਂ, ਤੂੰ ਰਹਿਣ ਦੇ।" "ਲੈ ਬੀਬੀ, ਤੇਰੇ ਬਹਾਨੇ ਅਸੀਂ ਵੀ ਖਾ ਲਾਂਗੇ।" "ਜੇ ਮੈਨੂੰ ਪਤਾ ਹੁੰਦਾ, ਕੋਈ ਝੱਗਾ-ਚੁੰਨੀ ਲੈ ਆਉਂਦੀ।" "ਲੈ ਬੀਬੀ, ਕੁੜੀਆਂ ਨੂੰ ਦੇਈਦਾ ਕਿ ਲਈਦਾ? ਕੁੜੀਆਂ ਨੂੰ ਦੇਈ ਦਾ ਤਾਂ ਸਾਰੀ ਉਮਰ ਐ, ਲੈਣ ਦਾ ਤਾਂ ਕੋਈ-ਕੋਈ ਮੌਕਾ ਈ ਹੁੰਦਾ।" "ਕੋਈ ਨਾ, ਜਿਉਂਦੇ ਜੀਆਂ ਨੂੰ ਮੌਕੇ ਬਥੇਰੇ।" ਕਹਿੰਦੀ ਭਾਨੋ ਆਟਾ ਗੁੰਨ੍ਹਣ ਲੱਗ ਪਈ। ਚਲੋ ਜਿਵੇਂ ਵੀ ਐ, ਮੇਰੇ ਭਾਈ ਦਾ ਘਰ ਤਾਂ ਵਸਿਆ, ਕਰਤਾਰੀ ਨੇ ਮਨ ਵਿੱਚ ਸੋਚਿਆ। ਭਾਨੋ ਤੋਂ ਕਰਤਾਰੀ ਦੇ ਆਉਣ ਦਾ ਚਾਅ ਕਿਹੜਾ ਚੱਕਿਆ ਜਾਂਦਾ ਸੀ। "ਲੈ ਅੱਜ ਤਾਂ ਕਰਤਾਰੀ ਆਈ ਬੈਠੀ ਆ, ਮੱਥਾ ਟੇਕ ਦਾਂ।" ਆਥਣੇ ਬਾਹਰ ਵੜਦਿਆਂ ਹੀ ਨਰੈਣ ਬੋਲਿਆ। "ਜਿਉਂਦਾ ਵੱਸਦਾ ਰਹਿ। ਤੂੰ ਤਾਂ ਕਦੇ ਬੱਤੀ ਨੀਂ ਬਾਹੁੰਦਾ, ਹਾਰ ਕੇ ਆਪ ਈ ਆਈਦੈ। ਤੇਰੇ ਕੋਲ ਤਾਂ ਜਾਂਦਾ-ਜਾਂਦਾ ਈ ਅਗਲਾ ਬੁੜ੍ਹਾ ਹੋ ਜਾਂਦਾ, ਨੇੜੇ ਨਾ ਤੇੜੇ, ਜਾ ਰਹੀ ਭਈਆਂ ਦੇ ਦੇਸ 'ਚ। ਵੇ ਭਰਾ ਤਾਂ ਨਦੀਆਂ ਚੀਰ ਕੇ ਮਿਲਦੇ ਨੇ, ਆਹ ਖੜ੍ਹੀ ਆ ਯੂਪੀ ਤਾਂ।" "ਕੋਈ ਨਾ ਬੀਬੀ, ਹੁਣ ਆਵਾਂਗੇ ਅਸੀਂ।" ਨਰੈਣ ਨੂੰ ਗੱਲਾਂ ਅੜਾਉਂਦੀ ਨਾ ਦੇਖ ਭਾਨੋ ਨੇ ਜਵਾਬ ਦਿੱਤਾ। "ਜੰਮ-ਜੰਮ ਆਓ, ਮੈਂ ਵੀ ਅਗਲੇ ਦੇ ਜੁੱਤੀਆਂ ਮਾਰਨ ਜੋਗੀ ਹੋਵਾਂ ਬਈ ਹੈਗੇ ਆ ਮੇਰੇ ਵੀ ਕੋਈ।" ਕਰਤਾਰੀ ਨੂੰ ਚਾਹ-ਚੂਹ ਦਿੱਤੀ ਕਰਕੇ? ਨਰੈਣ ਨੇ ਭਾਨੋ ਵੱਲ ਮੂੰਹ ਕਰਕੇ ਪੁੱਛਿਆ। "ਨਹੀਂ, ਮੈਂ ਕਿਹਾ ਤੇਰਾ ਭਾਈ ਓ ਦਊ ਆ ਕੇ ਕਰਕੇ।" ਭਾਨੋ ਨੇ ਮਸ਼ਕਰੀ ਕੀਤੀ। "ਘਰ ਦੀ ਮੁਖਤਿਆਰਨ ਤਾਂ ਤੂੰ ਆਂ, ਭਾਈ ਤਾਂ ਆਪ ਵਿਚਾਰਾ ਤੇਰੇ ਹੱਥਾਂ ਕੰਨੀਂ ਝਾਕਦਾ ਰਹਿੰਦਾ।" ਨਰੈਣ ਨੇ ਕਰਤਾਰੀ ਦੇ ਕੋਲ ਮੰਜੇ ਉੱਤੇ ਬੈਠਦਿਆਂ ਕਿਹਾ। "ਊਂ ਤਾਂ ਰਾਜ਼ੀ ਐਂ ਨਰੈਣ?" "ਆਹੋ, ਤੂੰ ਦੱਸ, ਬਾਲ-ਬੱਚੇ ਦਾ ਕੀ ਹਾਲ ਆ?" "ਰੱਬ ਦੀ ਮਿਹਰ ਐ। ਮੈਂ ਤਾਂ ਏਸ ਖਾਤਰ ਆਈ ਸਾਂ, ਆਈ ਆਂ, ਵਿਆਹ ਅੱਜ ਸਵਾ ਮਹੀਨਾ, ਗੁਆਰੇ ਐ, ਫੌਜ 'ਚ ਨੌਕਰ ਐ ਪ੍ਰਾਹੁਣਾ, ਊਂ ਘਰ ਵੀ ਚੰਗਾ, ਚੱਲਦਾ ਪੁਰਜ਼ਾ ਐ, ਹਰੀਏ ਨੇ ਕਰਾਇਆ ਸਾਕ।" ਕਰਤਾਰੀ ਨੇ ਇੱਕੋ ਸਾਹ ਸਭ ਕੁਝ ਦੱਸ ਦਿੱਤਾ। "ਚੰਗਾ-ਚੰਗਾ, ਤਾਂ ਤਾਂ ਫੇਰ ਸਾਨੂੰ ਵੀ ਲੱਡੂ ਮਿਲਣਗੇ ਖਾਣ ਨੂੰ।" ਨਰੈਣ ਨੇ ਮੂੰਹ ਉੱਤੇ ਹੱਥ ਫੇਰਦਿਆਂ ਕਿਹਾ। "ਬੀਬੋ ਦਾ ਬਾਪੂ ਤਾਂ ਦਸ ਕੁ ਦਿਨ ਪਹਿਲਾਂ ਆਊਗਾ, ਮੈਂ ਕਿਹਾ ਮੈਂ ਅੱਗੇ ਜਾ ਕੇ ਤਿਆਰੀ ਕਰਵਾਵਾਂ। ਪਿੱਛੇ ਘਰ ਦੀ ਤਾਂ ਬਹੁਤਾ ਚਿਰ ਕੱਲਾ ਨਹੀਂ ਛੱਡਿਆ ਜਾਂਦਾ। ਇਹ ਸਵਾ ਮਹੀਨਾ ਭਾਨੋ ਲਈ ਜਿਵੇਂ ਅੱਖ ਦੇ ਪੋਰ ਵਿੱਚੋਂ ਲੰਘ ਗਿਆ। ਕਦੇ ਪੀਹਣ ਛੰਡ, ਕਦੇ ਦਾਲਾਂ ਦਲ, ਕਦੇ ਪਾਂਡੂ ਫੇਰ, ਕਦੇ ਸ਼ਹਿਰ ਲੱਕੇ-ਤੁੱਕੇ ਨੂੰ ਜਾ, ਕਦੇ ਤਿਉਰ ਜੋੜ, ਕਦੇ ਚੂਰਾ ਪਟਵਾ, ਕਦੇ ਥਾਉਂ-ਥਾਈਂ ਕੰਮ ਸੰਭਾਲ, ਉਸ ਨੂੰ ਸਿਰ ਖੁਰਕਣ ਦੀ ਕਿਹੜਾ ਵਿਹਲ ਸੀ। ਕਰਤਾਰੀ ਹਰਤੇ-ਕਰਤੇ ਆਖਦੀ, "ਭਾਬੀ, ਤੇਰੇ ਬਿਨਾਂ ਤਾਂ ਮੈਂ ਊਈਂ ਰੁਲ ਜਾਣਾ ਸੀ। ਮੇਰੇ ਕੋਲੋਂ ਹੋਣਾ ਸੀ ਕਿਤੇ ਇੰਨਾ ਕੰਮ?"
ਭਾਨੋ ਤਾਂ ਕੰਮ ਕਰਦੀ ਜਿਵੇਂ ਥੱਕਦੀ ਹੀ ਨਹੀਂ ਸੀ। ਸਭ ਤੋਂ ਪਿੱਛੋਂ ਸੌਂਦੀ, ਸਭ ਤੋਂ ਪਹਿਲਾਂ ਉੱਠ ਖੜੋਂਦੀ। ਸਾਰਾ ਦਿਨ ਕਦੇ ਆਹ ਕਰ, ਕਦੇ ਉਹ ਕਰ, ਅੱਡੀ ਕਿਹੜਾ ਭੋਏਂ ਲੱਗਦੀ ਸੀ। ਫੇਰ ਸੱਤਿਆ ਮਾਨ ਨੇ ਕਦੇ ਮੱਥੇ ਵੱਟ ਨਹੀਂ ਸੀ ਪਾਇਆ। ਮੇਲ ਆ ਗਿਆ, ਫੇਰ ਜੰਝ ਆਈ, ਜਿਵੇਂ ਫੇਰੇ ਹੋ ਗਏ। ਭਾਨੋ ਦੀ ਤਾਂ ਕੰਮ-ਧੰਦੇ ਵਿੱਚ ਸੁਰਤ ਭੁੱਲੀ ਪਈ ਸੀ। ਨਵਾਂ ਸੂਟ ਪਾਈ ਉਹ ਭੱਜੀ-ਨੱਠੀ ਸਾਰੇ ਕੰਮ ਕਰਦੀ ਫਿਰ ਰਹੀ ਸੀ। ਸੁੱਖ-ਸਾਂਦ ਨਾਲ ਕੁੜੀ ਵਿਦਾ ਹੋ ਗਈ। ਕਰਤਾਰੀ ਨੇ ਭਾਨੋ ਨੂੰ ਵਧਾਈਆਂ ਦਿੱਤੀਆਂ। ਕੁੜੀ ਨੂੰ ਵਿਦਾ ਕਰ ਕੇ ਮੇਲਣਾਂ ਗਿੱਧਾ ਪਾਉਣ ਲੱਗ ਪਈਆਂ। ਇੱਕ ਜਾਣੀ ਨੇ ਮੱਲੋ-ਮੱਲੀ ਭਾਨੋ ਨੂੰ ਫੜ ਕੇ ਨੱਚਣ ਲਾ ਦਿੱਤਾ। ਥੱਕੀ-ਟੁੱਟੀ ਭਾਨੋ ਵਿੱਚ ਖ਼ਬਰ ਨਹੀਂ ਕਿੱਥੋਂ ਲੋਹੜੇ ਦਾ ਜ਼ੋਰ ਆ ਗਿਆ, ਉਹ ਨੱਚ-ਨੱਚ ਕੇ ਧਰਤੀ ਪੱਟ ਤੀ। ਬੋਲੀਆਂ ਦਾ ਤਾਂ ਜਾਣੀ ਉਸ ਦਾ ਅੰਦਰ ਭਰਿਆ ਪਿਆ ਸੀ, ਮੁੱਕਣ ਵਿੱਚ ਕਿਹੜਾ ਆਉਂਦੀਆਂ ਸਨ। ਨੱਕੇ ਛੱਡੂੰਗੀ ਕਣਕ ਦੇ ਤੇਰੇ, ਰੱਖ ਲੈ ਕੁਆਰੀ ਬਾਬਲਾ, ਤੇਰੇ ਵੇ ਸਹੇੜ ਬਾਬਲਾ, ਸਾਥੋਂ ਹਾਏ ਨਿੰਦਿਆ ਨਾ ਜਾਵੇ, ਸਹੁਰਾ ਸਾਡਾ ਵਣਜ ਕਰੇ, ਟਿੱਡੀਆਂ ਦੀ ਹੇੜ ਲਿਆਇਆ ਸਾਵਾ, ਇੱਕ ਟਿੱਡੀ ਮਰ ਵੀ ਗਈ, ਨੌ ਸੌ ਘਾਟਾ ਪਾਇਆ ਸਾਵਾ, ਇੱਕ ਟਿੱਡੀ ਸੂ ਵੀ ਪਈ, ਜਿਹਨੇ ਮਰਦਾ ਟੱਬਰ ਬਚਾਇਆ ਸਾਵਾ, ਟਿੱਡੀਆਂ ਦਾ ਮੈਂ ਦੁੱਧ ਰਿੜਕਾਂ, ਥਾਣੇਦਾਰ ਲੱਸੀ ਨੂੰ ਆਇਆ ਸਾਵਾ। ਰੱਬ ਨੇ ਭਾਨੋ ਨੂੰ ਆਵਾਜ਼ ਕੀ ਦਿੱਤੀ ਸੀ, ਬੱਸ ਲੋਹੜਾ ਈ ਮਾਰਦੀ ਸੀ। "ਮੇਰੀ ਭਾਬੀ ਤਾਂ ਡੱਬੇ ਵਿੱਚ ਪਾ ਕੇ ਰੱਖਣ ਵਾਲੀ ਐ।" ਦੇਖ-ਦੇਖ ਖ਼ੁਸ਼ ਹੁੰਦੀ ਕਰਤਾਰੀ ਕਹਿ ਰਹੀ ਸੀ। ਅਗਲੇ ਦਿਨ ਗੀਤ ਗਾਉਂਦਾ ਮੇਲ ਵੀ ਵਿਦਾ ਹੋ ਗਿਆ। ਚਾਰ ਕੁ ਦਿਨ ਮਗਰੋਂ ਕਰਤਾਰੀ ਤੇ ਉਸ ਦਾ ਟੱਬਰ ਵੀ ਜਾਣ ਲਈ ਤਿਆਰ ਹੋ ਗਿਆ। "ਭਾਬੀ, ਤੁਸੀਂ ਜ਼ਰੂਰ ਆਇਓ ਸਾਡੇ ਕੋਲ, ਮੇਰੀ ਸਹੁੰ ਲੱਗੇ, ਤੁੰਨ ਲੱਗੇ।" ਕਰਤਾਰੀ ਨੇ ਭਾਨੋ ਦੇ ਗਲ ਮਿਲਦਿਆਂ ਫੇਰ ਤਕੀਦ ਕੀਤੀ। "ਆਹੋ ਬੀਬੀ, ਹੋਰ ਸਾਡਾ ਆਉਣ-ਜਾਣ ਨੂੰ ਥਾਉਂ ਈ ਕਿਹੜਾ?" ਭਾਨੋ ਨੇ ਉਸ ਦੇ ਪੈਰੀਂ ਹੱਥ ਲਾਉਂਦਿਆਂ ਕਿਹਾ। "ਨਰੈਣ ਲੜਦਾ ਲੜ ਤਾਂ ਨੀ ਪੈਂਦਾ ਹੁੰਦਾ ਤੇਰੇ ਨਾਲ? ਜੀਅ 'ਚ ਨੀ ਮਾੜਾ, ਸੁਭਾਅ ਦਾ ਈ ਤੱਤਾ ਐ।" ਕਰਤਾਰੀ ਨੇ ਜਾਂਦੀ ਨੇ ਪੁੱਛਿਆ। "ਇਸ ਨਾਲ ਲੜ ਕੇ ਮੈਂ ਮਰਨਾ ਕੁੜੇ।" ਨਰੈਣ ਨੇ ਹੱਸਦਿਆਂ ਕਿਹਾ। "ਚੰਗਾ ਬੀਬੀ, ਜਿਉਂਦੇ ਰਹੋ ਤਾਂ ਐਤਕੀਂ ਸੰਧਾਰਾ ਲੈ ਕੇ ਅਸੀਂ ਦੋਵੇਂ ਆਵਾਂਗੇ, ਜ਼ਰੂਰ ਆਇਓ। ਕਦੇ ਮੈਂ ਵੀ ਆਵਦਿਆਂ ਦਾ ਚਾਉ-ਲਾਡ ਕਰਾਂ।" "ਨਹੀਂ, ਸੁੱਖਾਂ ਨਾਲ ਰੱਖੇ, ਜ਼ਰੂਰ ਆਵਾਂਗੇ।" ਭਾਨੋ ਨੇ ਸੂਏ ਕੋਲ ਕਰਤਾਰੀ ਨੂੰ ਫੇਰ ਮੱਥਾ ਟੇਕ ਕੇ ਮੁੜਦਿਆਂ ਕਿਹਾ। ਭਾਨੋ ਕਿੰਨਾ ਚਿਰ ਕਰਤਾਰੀ ਨੂੰ ਜਾਂਦੀ ਨੂੰ ਦੇਖਦੀ ਰਹੀ। ਨਰੈਣ ਉਹਨਾਂ ਨੂੰ ਸਟੇਸ਼ਨ ਤੱਕ ਛੱਡਣ ਚਲਿਆ ਗਿਆ। ਭਾਨੋ ਘਰ ਨੂੰ ਮੁੜ ਪਈ।